ਕੋਈ ਕੰਮ ਗਿਣਾ ਦੇਣ ਜਿਹੜਾ ਇਹਨਾਂ ਨੇ ਜਲੰਧਰ ਹਲਕੇ ਦੇ ਵਿੱਚ ਕਰਿਆ ਹੋਵੇ ਪੂਰੇ ਦੇ ਵਿੱਚ ਜਾਂ ਜਲੰਧਰ ਸ਼ਹਿਰ 'ਚ ਕਰਿਆ ਹੋਵੇ। ਇਹ ਗੱਲ ਬਦਲੂ, ਲੋਕਾਂ ਨੂੰ ਸੁਰਤ ਲਿਆਉਣੀ ਹੈ ਭੈਣੇ, ਇਸ ਵਾਰ ਮੈਂ ਵੋਟ ਚੰਨੀ ਨੂੰ ਪਾਉਣੀ ਹੈ ਭੈਣੇ, ਕਿਉਂਕਿ ਨਸ਼ਾ ਵਿਕੇ ਬਹੁਤ ਰਿਹਾ ਆ, ਸਾਡੇ ਲੀਡਰ ਵਿਕਾ ਰਹੇ ਨੇ।
ये नरेंद्र मोदी जी कर रहे हैं, जो अमित शाह जी कर रहे हैं, ये सारा उन्हीं की देन है।
ਜਲੰਧਰ ਦੇ ਕੈਂਟ ਹਲਕੇ 'ਚ ਅੱਜ ਕਾਂਗਰਸ ਉਮੀਦਵਾਰ ਚਰਨਜੀਤ ਚੰਨੀ ਪ੍ਰਚਾਰ ਕਰ ਰਹੇ ਨੇ। ਇਸੇ ਦੌਰਾਨ ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ, ਜਲੰਧਰ ਕੈਂਟ ਤੋਂ ਮੌਜੂਦਾ ਵਿਧਾਇਕ ਪ੍ਰਗਟ ਸਿੰਘ ਵੀ ਨਾਲ ਹੈ। ਸਟੇਜ ਤੇ ਸਪੀਚ ਦੌਰਾਨ ਚਰਨਜੀਤ ਚੰਨੀ ਨੇ ਵਿਰੋਧੀਆਂ ਤੇ ਜੰਮ ਕੇ ਤੰਜ ਕੱਸਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੈ ਜੋ ਜਵਾਨਾਂ ਦੇ ਨਾਲ ਹੋਇਆ। ਸਾਡੇ ਜਵਾਨ ਸ਼ਹੀਦ ਹੋਏ ਨੇ, ਚੰਨੀ ਜੀ ਦਾ ਵੀ ਇਸ ਤੇ ਸਟੇਟਮੈਂਟ ਸੀ। ਪਰ ਮੈਂ ਪ੍ਰਧਾਨ ਮੰਤਰੀ ਮੋਦੀ ਤੋਂ ਪੁੱਛਣਾ ਚਾਹੁੰਦਾ ਕਿ ਉਹਨਾਂ ਦਾ ਗਵਰਨਰ ਸੱਤਿਆਪਾਲ ਮਲਿਕ ਜੋ ਪਿਛਲੇ ਇਲੈਕਸ਼ਨ ਦੇ ਪਹਿਲੇ 300 ਕਿਲੋਗ੍ਰਾਮ ਆਰਡੀਐਕਸ ਜਿਸ ਵਿੱਚ 40 ਜਵਾਨ ਸ਼ਹੀਦ ਹੋਏ ਸੀ, ਉਸ ਦੀ ਇਨਕੁਆਇਰੀ ਦਾ ਕੀ ਬਣਿਆ? ਇਹ ਲੋਕ ਸਿਰਫ ਇਸ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਨੇ ਤੇ ਪੋਲੀਟੀਕਲ ਇਸ ਦਾ ਫਾਇਦਾ ਲੈਂਦੇ ਨੇ ਅਤੇ ਇਸ ਨਾਲ ਪ੍ਰਧਾਨ ਮੰਤਰੀ ਨੂੰ ਜੋ ਘਬਰਾਹਟ ਹੈ ਉਹ ਸਰੇਆਮ ਦਿਖਾਈ ਦੇ ਰਹੀ ਹੈ ਅਤੇ ਉਹ ਲੋਕ ਤਾਂ 200 ਸੀਟਾਂ ਵੀ ਪਾਰ ਨਹੀਂ ਕਰ ਪਾਉਣਗੇ। ਇਸ ਲਈ ਦੇਸ਼ ਨੂੰ ਵੰਡਣ ਦਾ ਕੰਮ ਕਰ ਰਹੇ ਨੇ ਤੇ ਇਸ ਤੋਂ ਪਤਾ ਚੱਲਦਾ ਹੈ ਕਿ ਇਹ ਕੰਮ ਕਾਂਗਰਸ ਨਹੀਂ ਬੀਜੇਪੀ ਕਰ ਰਹੀ ਹੈ।
ਕਾਨੂੰਨ ਭੰਗ ਕਰਤਾ ਇਹਨੇ, ਕਾਨੂੰਨ ਦੇ ਵਿੱਚ ਸੋਧ ਨਹੀਂ ਹੋ ਸਕਦੀ ਸੀ, ਲੇਕਿਨ ਇਹਨੇ ਕਰਤੀ। ਇੱਕ ਐਸੀ ਰਿਵਾਜ ਪਾਤਾ ਜਿਹਦੇ ਨਾਲ ਸਿੱਖ ਕੌਮ ਦਾ ਬਹੁਤ ਲੰਬੇ ਸਮੇਂ ਤੱਕ ਨੁਕਸਾਨ ਹੋਣਾ। ਹਰ ਵਰਗ ਨੂੰ ਤੰਗ ਕਰਿਆ। ਆ ਇੱਕ ਇਹਨਾਂ ਦਾ ਮੰਤਰੀ ਹੈ, ਉਹ ਕਹਿੰਦਾ ਮੈਂ ਕੋਈ ਸੁਨਿਆਰਾ ਨਹੀਂ ਹੈ, ਮੈਂ ਕੋਈ ਗੁੱਲੀ ਘੜ ਨਹੀਂ ਹੈ। ਆਹ ਨਾਲ ਦੇ ਇਲਾਕੇ 'ਚੋਂ ਇਲੈਕਸ਼ਨ ਖੜਿਆ ਉਹ। ਮੈਂ ਕਿਹਾ ਸੁਨਿਆਰੇ ਨਗ ਜੜਦੇ ਹੁੰਦੇ, ਤੇਰੇ ਇਹੋ ਜਿਹੇ ਕੋਕੇ ਜੜੂਗੇ ਨਾ, ਤੈਨੂੰ ਯਾਦ ਰੱਖੂਗਾ ਤੂੰ। ਔਰ ਜਿਹਨਾਂ ਨੂੰ ਤੂੰ ਗੁੱਲੀ ਘੜ ਕਹਿੰਦਾ ਨਾ, ਤੈਨੂੰ ਗੁੱਲੀ ਵਾਂਗੂ ਘੜ ਦੇਣਗੇ। ਐ ਥੋੜ੍ਹਾ ਹੁੰਦਾ ਕਿ ਸਾਡੀਆਂ ਬਰਾਦਰੀਆਂ ਨੂੰ ਗਲਤ ਬੋਲੋ ਤੁਸੀਂ। ਕੋਈ ਸਮਝਦਾਰੀ ਵਾਲੀ ਕੰਮ ਹੀ ਨਹੀਂ ਹੈ ਇਹਨਾਂ ਦਾ। ਕੋਈ ਕੰਮ ਗਿਣਾ ਦੇਣ ਜਿਹੜਾ ਇਹਨਾਂ ਨੇ ਜਲੰਧਰ ਹਲਕੇ ਦੇ ਵਿੱਚ ਕਰਿਆ ਹੋਵੇ ਪੂਰੇ ਦੇ ਵਿੱਚ ਜਾਂ ਜਲੰਧਰ ਸ਼ਹਿਰ 'ਚ ਕਰਿਆ ਹੋਵੇ। ਪਿੱਛੇ ਜੇ ਵੋਟਾਂ ਦੁਬਾਰੇ ਫੇਰ ਲੈ ਗਏ, ਕਹਿੰਦੇ ਜੀ ਹੁਣ ਥੋੜੇ ਦਿਨਾਂ 'ਚ ਅਸੀਂ 1000 ਰੁਪਈਆ ਲਾ ਦੇਣਾ, ਕਹਿੰਦੇ ਜੀ ਹੁਣ ਥੋੜੇ ਦਿਨਾਂ 'ਚ ਅਸੀਂ ਇੱਥੇ ਉਹ ਕਰ ਦੇਣੀ। ਕਹਿੰਦਾ ਜੀ ਮੈਂ, ਮੁੱਖ ਮੰਤਰੀ ਕਹਿੰਦਾ ਮੈਂ ਰਿੰਕੂ ਨੂੰ ਪਾਸਵਰਡ ਦੇ ਕੇ ਚੱਲਿਆ। ਪਾਸਵਰਡ ਹੁੰਦਾ ਜਿਹੜਾ ਕੰਪਿਊਟਰ ਨੂੰ ਖੋਲ੍ਹਣ ਵਾਸਤੇ ਪਹਿਲਾਂ ਭਰਦੇ ਆ। ਕਹਿੰਦਾ ਮੈਂ ਪਾਸਵਰਡ ਦੇ ਕੇ ਚੱਲਿਆ, ਹੁਣ ਇਹ ਤੁਸੀਂ ਦੇਖਿਓ ਪਾਸਵਰਡ ਲਾ ਕੇ ਕਿੰਨੇ ਕੰਮ ਕਰਾਊਗਾ। ਉਹ ਪਾਸਵਰਡ ਦੇ ਸਮੇਤ ਹੀ ਭੱਜ ਗਿਆ ਬੀਜੇਪੀ 'ਚ। ਕੋਈ ਟਿਕਾਅ ਨਹੀਂ ਹੈ ਇਹਨਾਂ ਨੂੰ। ਦੋ ਦੋ ਇੱਥੇ ਕੈਂਡੀਡੇਟ, ਇੱਕ ਬੀਜੇਪੀ ਦਾ, ਇੱਕ ਆਮ ਆਦਮੀ ਪਾਰਟੀ ਦਾ, ਤੀਸਰੇ ਦਾ ਵੀ ਇਹੀ ਹਾਲ ਹੈ।
ਬੀਜੇਪੀ ਵਾਲਾ ਪਹਿਲਾਂ ਕਾਂਗਰਸ ਦਾ, ਫਿਰ ਆਪ ਚ ਗਿਆ। ਆਪ ਨੇ ਉਹਨਾਂ ਨੇ ਐਮਪੀ ਵੀ ਬਣਾਤਾ, ਟਿਕਟ ਵੀ ਦੇਤੀ, ਗੁਰਦੁਆਰਾ ਸਾਹਿਬ ਮੱਥਾ ਵੀ ਟੇਕ ਲਿਆ, ਅਰਦਾਸ ਵੀ ਕਰਾਤੀ, ਟਿਕਟ ਸਮੇਤ ਭੱਜ ਗਏ ਬੀਜੇਪੀ ਚ। ਇੱਕ ਉਹ ਟੀਨੂ ਹੈ, ਉਹ ਦੂਸਰਿਆਂ ਦਾ ਹੁਣ ਝਾੜੂ ਦਾ ਬਣਿਆ। ਪਹਿਲਾਂ ਉਹ ਬੀਐਸਪੀ ਚ ਸੀਗਾ, ਬਾਬਾ ਕਾਂਸ਼ੀ ਰਾਮ ਜੀ ਨੂੰ ਧੋਖਾ ਦਿੱਤਾ, ਉਸ ਤੋਂ ਬਾਅਦ ਆਪਣੀ ਪਾਰਟੀ ਬਣਾ ਲਈ, ਆਪਣੀ ਪਾਰਟੀ ਚੱਲੀ ਨਹੀਂ, ਫਿਰ ਅਕਾਲੀਆਂ ਚਲੇ ਗਿਆ। ਫਿਰ ਕਹਿੰਦਾ ਮੈਂ ਅਕਾਲੀਆਂ ਦਾ ਹੀ ਸਗਾ ਪੁੱਤ ਹੈ। ਹੁਣ ਅਕਾਲੀਆਂ ਨੂੰ ਵੀ ਧੋਖਾ ਦੇ ਕੇ ਹੁਣ ਉਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬਣ ਗਿਆ। ਕੋਈ ਟਿਕਾਊ ਹੈ ਇਹਨਾਂ ਨੂੰ? ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ। ਸਵੇਰ ਨੂੰ ਕੋਈ ਹੋਰ ਹੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਹੋਰ ਹੱਕ ਲੈ ਜਾਂਦਾ, ਸ਼ਾਮ ਨੂੰ ਕੋਈ ਹੋਰ ਹੱਕ ਲੈ ਜਾਂਦਾ। ਇਹ ਤਾਂ ਉਹ ਹੋ ਗਿਆ ਵੀ ਪਹਿਲਾਂ ਰਿੰਕੂ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਦੋਹੇ ਮੀਰਜ਼ਾਦੇ ਨਾਲ, ਕੱਲ੍ਹ ਨੂੰ ਦੋਹਾਂ ਦੀ ਮਰਜ਼ੀ, ਪਤਾ ਨਹੀਂ ਕਿੱਥੇ ਜਾਣਾ ਇਹਨਾਂ ਨੇ। ਕੋਈ ਟਿਕਾਊ ਹੈ ਇਹਨਾਂ ਨੂੰ? ਲੀਡਰ ਜਿਹੜਾ ਹੁੰਦਾ ਉਹਦੀ ਕੋਈ ਕ੍ਰੈਡੀਬਿਲਟੀ, ਉਹਦਾ ਕੋਈ ਸਟੈਂਡ ਹੁੰਦਾ। ਕਹਿੰਦੇ ਵੀ ਸਾਈਕਲ ਦਾ ਵੀ ਸਟੈਂਡ ਹੁੰਦਾ, ਰਿੰਕੂ ਟੀਨੂ ਦਾ ਕੋਈ ਸਟੈਂਡ ਨਹੀਂ। ਪਰ ਜਿਹੜੇ ਸਾਈਕਲ ਦਾ ਸਟੈਂਡ ਨਹੀਂ ਹੁੰਦਾ ਨਾ, ਉਹਨੂੰ ਫਿਰ ਖੂੰਜੇ ਜਿਹੇ ਨੂੰ ਲਾ ਕੇ ਖੜਾ ਦਿੰਦੇ। ਤਾਂ ਇਹਨਾਂ ਨੂੰ ਵੀ ਹੁਣ ਲੋਕਾਂ ਨੇ ਖੂੰਜੇ ਲਾ ਦੇਣਾ। ਕਿਉਂ ਲੋਕ ਇਹਨਾਂ ਨੂੰ ਵੋਟਾਂ ਪਾਉਣ? ਚੰਗੇ ਜਿਹੜੇ ਬੰਦੇ ਹੈ ਉਹਨਾਂ 'ਚ ਵਿਸ਼ਵਾਸ ਹੁੰਦਾ ਲੀਡਰਾਂ 'ਚ। ਜੇ ਵਿਸ਼ਵਾਸ ਹੀ ਟੁੱਟ ਗਿਆ ਫਿਰ ਕਾਹਦਾ? ਇਹ ਤਾਂ ਆਪਣੇ ਸਮਾਜ ਨੂੰ ਵੀ ਗੰਧਲਾ ਕਰ ਰਹੇ, ਇਹ ਤਾਂ ਆਪਣੇ ਸੱਭਿਆਚਾਰ ਨੂੰ ਖਰਾਬ ਕਰ ਰਹੇ, ਇਹ ਤਾਂ ਅੱਗੇ ਨੂੰ ਪਿਰਤਾਂ ਗਲਤ ਪਾ ਰਹੇ। ਇਹਨਾਂ ਨੇ ਜਲੰਧਰ ਨੂੰ ਬਦਨਾਮ ਕੀਤਾ, ਇਹ ਆਪਣੀ ਕੌਮ ਨੂੰ ਬਦਨਾਮ ਕਰ ਰਹੇ। ਹਰ ਰੋਜ਼ ਗਲੀਆਂ ਗਲੀ ਵਿਕਦੇ ਹੈ। ਲੀਡਰ ਨੇ ਸੇਧ ਦੇਣੀ ਹੁੰਦੀ ਹੈ ਸਮਾਜ ਨੂੰ, ਇਹ ਤਾਂ ਸਮਾਜ ਨੂੰ ਵਿਗਾੜ ਰਹੇ। ਇਹਨਾਂ ਤੋਂ ਕਿਆ ਸਿੱਖੇਗਾ ਨੌਜਵਾਨ ਸਾਡਾ ਆਉਣ ਵਾਲਾ ਕਿ ਜੀ ਜਦ ਮਰਜ਼ੀ ਜਿਹੜੀ ਮਰਜ਼ੀ ਪਾਰਟੀ ਬਦਲ ਲਓ, ਦਲ ਬਦਲੂ। ਆ ਹੁਣੇ ਸਾਡੇ ਨਾਲ ਇੱਕ ਗਾਉਣੇ ਵਾਲੇ, ਉਹਨਾਂ ਨੇ ਗਾਣਾ ਬਣਾ ਲਿਆ ਕਿ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਹੈ ਭੈਣੇ, ਇਸ ਵਾਰ ਮੈਂ ਵੋਟ Channi ਨੂੰ ਪਾਉਣੀ ਹੈ ਭੈਣੇ। ਆਹ ਗਾਣੇ ਬਣ ਗਏ ਹੁਣ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਮੈਂ ਤੁਹਾਡੇ ਪਾਸ ਵਿਕਾਸ ਦਾ ਏਜੰਡਾ ਲੈ ਕੇ ਆਇਆ। ਮੈਂ 3 ਮਹੀਨੇ ਮੁੱਖ ਮੰਤਰੀ ਬਣਿਆ, ਤੁਹਾਡੇ ਬਿਜਲੀ ਦੇ ਸਾਰੇ ਬਕਾਏ। ਮੈਂ 3 ਮਹੀਨੇ ਮੁੱਖ ਮੰਤਰੀ ਬਣਿਆ, ਤੁਹਾਡੇ ਬਿਜਲੀ ਦੇ ਸਾਰੇ ਬਕਾਏ ਕਿੰਨੇ ਖੜੇ ਸੀ ਸਾਰੇ ਮਾਫ ਕੀਤੇ, ਜਿਹਦੇ ਵੀ ਜਿੰਨਾ ਵੀ ਸੀ ਸਾਰਾ ਕਰਤਾ। ਕਿਸੇ ਦਾ 10,000, ਕਿਸੇ ਦਾ 20,000, ਕਿਸੇ ਦਾ 50,000। ਪਾਣੀ ਦੇ ਬਕਾਏ ਮਾਫ ਕੀਤੇ, ਪਾਣੀ ਸਸਤਾ ਕੀਤਾ, ਬਿਜਲੀ ਸਸਤੀ ਕੀਤੀ। ਤੁਹਾਡੇ ਪਿੰਡ 'ਚ ਪਾਣੀ ਦੀ ਟੈਂਕੀ ਹੈ, ਉਹਦੇ ਬਕਾਏ ਖੜੇ ਸੀ, ਕਿੰਨਾ ਕੁ ਖੜਾ ਸੀ?
ਜਾਣੀ 20-30 ਲੱਖ ਦੇ ਤਾਂ ਕਿਸੇ ਦਾ ਇਕੱਠ ਹੀ ਨਹੀਂ ਸੀਗਾ, ਉਹ ਸਭ ਦੇ ਮਾਫ ਕਰੇ। ਅੱਗੇ ਨੂੰ ਤੁਹਾਡੇ ਪਾਣੀ ਦੀ ਟੈਂਕੀ ਪਰ ਜਿਹੜੀ ਮੋਟਰ ਲੱਗੀ ਵੀ ਹੈ, ਉੱਥੇ ਜਿਹੜਾ ਬਿਜਲੀ ਦਾ ਕਨੈਕਸ਼ਨ ਹੈ, ਉਹਦੇ ਹੁਣ ਬਿੱਲ ਨਹੀਂ ਆਉਂਦਾ। ਪਿਛਲੇ 2 ਸਾਲਾਂ ਤੇ ਮੈਂ ਮਾਫ ਕਰ ਗਿਆ ਸੀ, ਉਹ ਵੀ ਤੁਹਾਨੂੰ ਹਰ ਮਹੀਨੇ ਫਾਇਦਾ ਹੋ ਰਿਹਾ। ਆ 300 ਯੂਨਿਟ ਵਾਲਾ ਜਿਹੜਾ ਜ਼ੀਰੋ ਬਿਜਲੀ ਵਾਲਾ ਕੰਮ ਹੈ ਤਾਂ ਮੈਂ ਕਰ ਗਿਆ ਸੀ। ਇਹਨਾਂ ਨੇ ਤਾਂ 300 ਦੇ ਉੱਪਰ ਇੱਕ ਲਗਾਤਾ ਵੀ ਜੇ 301 ਹੋ ਗਿਆ ਤਾਂ 300 ਵੀ ਗਿਆ। ਹੁਣ ਜੇ 2-3 ਮਹੀਨੇ ਵੀ ਸਾਲ ਦੇ ਵਿੱਚ 301 ਹੋ ਜਵੇ ਤਾਂ ਸਾਲ ਦੇ ਪੈਸੇ ਲੈ ਜਾਂਦੇ, ਇੰਨੀ ਬਿਜਲੀ ਮਹਿੰਗੀ ਕਰਕੇ। ਸੋ ਆ ਇੱਕ ਵਾਲਾ ਕੰਮ ਵੀ ਆਪਾਂ ਨੇ ਖਤਮ ਕਰਨਾ। ਲੇਕਿਨ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਟਾ ਦਾਲ ਠੀਕ ਹੈ, ਸਕੀਮ ਚੱਲੇਗੀ ਅੱਗੇ ਨੂੰ ਵੀ, ਅੱਗੇ ਵੀ ਚੱਲਦੀ, ਲੇਕਿਨ ਗਰੀਬਾਂ ਦੀ ਜਿਹੜੀ ਗਰੀਬੀ ਹੈ ਉਹ ਆਟੇ ਦਾਲ ਨਾਲ ਖਤਮ ਨਹੀਂ ਹੋਣੀ। ਉਹਨਾਂ ਨੂੰ ਪੜ੍ਹਾਈ ਦੇਣੀ ਪੈਣੀ ਸਾਨੂੰ, ਉਹ ਨੌਕਰੀਆਂ ਦੇਣੀਆਂ ਪੈਣੀਆਂ, ਕਾਰੋਬਾਰ ਦੇਣਾ ਪੈਣਾ ਨੌਜਵਾਨ ਨੂੰ। ਨਹੀਂ ਤਾਂ ਅੱਜ ਕੱਲ੍ਹ ਨਸ਼ਿਆਂ ਦੀ ਭਰਮਾਰ ਇੱਥੇ ਜਲੰਧਰ ਹਲਕੇ ਦੇ ਵਿੱਚ ਇੰਨੀ ਹੋਈ ਵੀ ਹੈ ਨਾ ਕਿ ਹਰ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ। ਨੌਜਵਾਨ ਮੁੰਡੇ ਉਧਰ ਨੂੰ ਲੱਗੀ ਜਾ ਰਹੇ ਵਿਹਲੇ, ਕਿਉਂਕਿ ਨਸ਼ਾ ਵਿਕੇ ਬਹੁਤ ਰਿਹਾ ਔਰ ਸਾਡੇ ਲੀਡਰ ਵਿਕਾ ਰਹੇ ਉਹਦੇ। ਉਹ ਇੱਕ ਗਾਣਾ ਆਇਆ, ਕਹਿੰਦੇ ਜਿਹੜਾ ਇੱਥੇ ਬੋਲਦਾ ਸੱਚ ਮਿੱਤਰੋ, ਉਹਦੇ ਵੈਰੀ ਬਣ ਜਾਂਦੇ ਲੱਖ ਮਿੱਤਰੋ। ਜਿਹੜਾ ਝੂਠ ਦੀਆਂ ਪੰਡਾਂ ਇੱਥੇ ਬੰਨ੍ਹਦਾ, ਉਹੀ ਜ਼ਿਆਦਾ ਦੇਰ ਟਿਕਦਾ। ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਇਹ ਪੁਲਿਸ ਵਾਲੇ ਯਾਰ ਲੀਡਰ ਮਿਲ ਕੇ ਵਿਕਾਉਂਦੇ ਚਿੱਟਾ। ਔਰ ਜਿਹੜਾ ਰਿੰਕੂ ਹੈ, ਇੱਕ ਉਹਦੇ ਨਾਲ ਹੋਰ ਹੈ ਅੰਗੁਰਾਲ, ਪਤਾ ਨਹੀਂ ਕੀ ਐਮਐਲਏ ਹੋਣੇ ਨਵੇਂ ਨਵੇਂ ਬੀਜੇਪੀ 'ਚ ਗਏ। ਇਹ ਸਾਰਿਆਂ ਦੇ ਦੜੇ ਸੱਟੇ ਦੇ ਲਾਟਰੀਆਂ ਦੇ ਕੰਮ ਹੈ। ਸੋ ਅਜਿਹੇ ਲੀਡਰਾਂ ਨੂੰ ਪਾਸੇ ਕਰਨਾ ਪੈਣਾ। ਮੈਂ ਤਾਂ ਜਦ ਮੁੱਖ ਮੰਤਰੀ ਬਣਿਆ, ਆਪਣੇ ਲਾਗ ਡੇਰਾ ਬੱਲਾ ਹੈ, ਉੱਥੇ ਸੱਚਖੰਡ ਡੇਰਾ ਬੱਲਾ ਨੂੰ 25 ਕਰੋੜ ਰੁਪਏ ਦਾ ਚੈੱਕ ਦੇ ਕੇ ਗਿਆ, 100 ਕਰੋੜ ਰੁਪਇਆ ਪਾਸ ਕਰ ਦਿੱਤਾ ਤਾਂ ਕਿ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਬਣ ਸਕੇ। ਆ ਝਾੜੂ ਵਾਲੇ ਆ ਗਏ, ਪੈਸੇ ਵਾਪਸ ਲੈ ਗਏ। ਫੇਰ ਆ ਵੋਟਾਂ ਦੁਬਾਰੇ ਆ ਗਈਆਂ ਬਾਈ ਚਾਂਸ। ਰਿੰਕੂ ਜਿਹਦੇ ਚ ਬਣਿਆ ਸੀ ਪਿਛਲੀ ਵਾਰੀ ਲੋਕ ਸਭਾ ਦੀਆਂ, ਜਾਂ ਚੌਧਰੀ ਸਾਹਿਬ ਦੀ ਮੌਤ ਹੋਈ ਤਾਂ ਉਹਦੇ ਵਿੱਚ ਫੇਰ ਉਹੀ ਚੈੱਕ ਲੈ ਕੇ ਚਲੇ ਗਏ। ਬਾਬਾ ਜੀ ਕਹਿੰਦੇ ਇਹ ਤਾਂ ਸਾਡੇ Channi ਵਾਲਾ ਹੀ ਆ, ਤੁਸੀਂ ਦੱਸੋ ਕਿਆ ਲਿਆਏ। ਅੱਜ ਤੱਕ ਉਹ ਪੈਸੇ ਨਹੀਂ ਲਗਾਏ। ਭਗਵਾਨ ਵਾਲਮੀਕ ਜੀ ਦਾ ਮੰਦਿਰ ਹੈ, ਉਹਨੂੰ ਮੈਂ 28 ਕਰੋੜ ਰੁਪਇਆ ਦਿੱਤਾ। ਇੱਥੇ ਲੁਬਾਣਾ ਬਰਾਦਰੀ ਦਾ ਵਾਸਤੇ ਕਮਿਊਨਿਟੀ ਸੈਂਟਰ ਨੂੰ ਪੈਸੇ ਦਿੱਤੇ। ਇੱਥੇ ਵਿਸ਼ਵਕਰਮਾ ਜੀ ਦਾ ਮੰਦਿਰ ਹੈ ਫਗਵਾੜੇ, ਉਹਨੂੰ 2 ਕਰੋੜ ਰੁਪਇਆ ਦਿੱਤਾ।
ਅਜੇ ਮੈਂ ਇੱਥੇ ਇਲੈਕਸ਼ਨ ਲੜਨ ਦਾ ਮੈਨੂੰ ਪਤਾ ਵੀ ਨਹੀਂ ਸੀ, ਮੈਂ ਤਾਂ ਵੀ ਇੰਨੇ ਪੈਸੇ ਦਿੱਤੇ ਆ ਇੱਥੇ। ਤੁਹਾਡੇ ਹਲਕੇ ਨੂੰ ਬਾਈ ਜੀ ਨੇ ਕਿਹਾ, ਮੈਂ ਸਾਈਨ ਕਰਕੇ ਦਿੱਤੇ 15 ਕਰੋੜ ਰੁਪਈਆ ਤੁਹਾਨੂੰ। ਮੈਂ ਜਦੋਂ ਮੁੱਖ ਮੰਤਰੀ ਸੀ ਜਦ ਭੇਜਿਆ, ਜਿਹਦੇ 'ਚ ਤੁਹਾਡੇ ਪਾਸ ਪੈਸੇ ਬਚੇ ਪਏ ਆ ਜੀ 33 ਕਰੋੜ 33 ਲੱਖ। ਸੋ ਹਰ ਪਿੰਡ ਨੂੰ ਗ੍ਰਾਂਟਾਂ ਭੇਜੀਆਂ। ਇਹਨਾਂ ਨੇ ਤਾਂ ਪੰਜੀ ਨਹੀਂ ਦਿੱਤੀ 2 ਸਾਲਾਂ ਦੇ ਵਿੱਚ। ਇਹ ਤਾਂ ਉਲਟਾ ਵਾਪਸ ਲੈਣ ਨੂੰ ਫਿਰਦੇ। ਤਾਂ ਤੁਹਾਡਾ ਸਰਪੰਚ ਤਗੜਾ ਜਿਹੜੇ ਨੇ ਵਾਪਸ ਨਹੀਂ ਦਿੱਤੇ। ਸਾਡੇ ਇਲਾਕੇ ਦੇ ਕਈਆਂ ਦੇ ਲੈ ਵੀ ਗਏ। ਸੋ ਇਸ ਕਰਕੇ ਇਹਨਾਂ ਪਰ ਵਿਸ਼ਵਾਸ ਬਾਰ-ਬਾਰ ਕਰਨ ਦੀ ਲੋੜ ਨਹੀਂ ਹੈ, ਧੋਖਾ ਖਾ ਰਹੇ ਅਸੀਂ ਬਾਰ-ਬਾਰ। ਆਓ ਸਾਰੇ ਜਣੇ ਇਕੱਠੇ ਹੋ ਕੇ ਆਪਾਂ ਪੰਜੇ ਤੇ ਮੋਹਰਾਂ ਲਾਈਏ ਤਾਂ ਕਿ ਆਉਣ ਵਾਲੇ ਸਮੇਂ 'ਚ ਇੱਕ ਚੰਗਾ ਨਰੋਆ ਸਮਾਜ ਸਿਰਜ ਸਕੀਏ ਤੇ ਆਪਣੇ ਇਸ ਇਲਾਕੇ ਦੀ ਤਰੱਕੀ ਕਰਾ ਸਕੀਏ। ਇੱਥੇ ਵਧੀਆ ਯੂਨੀਵਰਸਿਟੀ ਲੈ ਕੇ ਆਉਣੀ ਹੈ। ਇੱਥੇ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਹੁੰਦਾ ਸੀ, ਸਰਕਾਰੀ ਹਸਪਤਾਲ ਵਧੀਆ ਪੀਜੀਆਈ ਵਰਗਾ ਬਣਾਉਣਾ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਡੇ ਚੰਗਾ ਸਸਤੇ ਇਲਾਜ ਹੋ ਸਕੇ, ਸਸਤੀ ਪੜ੍ਹਾਈ।
आज प्रधानमंत्री मोदी ने कहा है अपने भाषण के दौरान कि जो कांग्रेस है वो पाकिस्तानी प्रेमी है और दूसरा उन्होंने कहा कि पूर्व सीएम ने जो बयान दिया था उससे देश का और जो फोर्स है उसका अपमान किया गया।
देखो, हमें बहुत दुख है जो ये इंसिडेंट हुआ है और उसमें जो हमारे जवान शहीद हुए हैं और Channi जी ने भी उसके ऊपर यही स्टेटमेंट जो है वो दी है। लेकिन मैं प्रधानमंत्री जी नरेंद्र मोदी जी से पूछना चाहता हूं कि उन्हीं का गवर्नर जो सतपाल मलिक है, जो पिछली इलेक्शन से पहले 300 kg RDX जिसमें 40 जवान शहीद हुए थे, उनकी इंक्वायरी का क्या हुआ? आज तक कुछ हुआ? ये सिर्फ और सिर्फ इसको तोड़ मरोड़ के पेश करते हैं और पॉलिटिकली इसका फायदा लेना चाहते हैं और इससे प्रधानमंत्री की जो घबराहट है वो बड़ी शरेआम दिखाई देती है कि वो 200 का आंकड़ा पार नहीं कर रहे, इसीलिए ऐसी स्टेटमेंट दे रहे हैं और इसीलिए देश को बांटने का काम कर रहे हैं। ये कांग्रेस नहीं कर रही, ये बीजेपी कर रही है, ये नरेंद्र मोदी जी कर रहे हैं, जो अमित शाह जी कर रहे हैं, ये सारा उन्हीं की देन है। मेरे को एक बात बता दें कि उन्हीं के गवर्नर की स्टेटमेंट 300 किलो आरडीएक्स जो है जिसमें 40 जवान शहीद हुए, 5 साल में इंक्वायरी क्यों नहीं हुई?
अगर बात
ਪ੍ਰਗਟ ਜੀ, ਜਾਖੜ ਸਾਹਿਬ ਦਾ ਵੀ ਇੱਕ ਬਿਆਨ ਆਇਆ ਕੱਲ, ਕਹਿੰਦੇ ਕਿ ਜਦੋਂ ਕੈਨੇਡਾ ਜਾ ਕੇ ਆਏ ਤੇ ਟਰੂਡੋ ਸਾਹਿਬ ਤੋਂ ਜਿਹੜੀ ਬੋਲੀ ਸਿੱਖ ਕੇ ਆਇਆ, ਜਿਹੜੇ ਕਿ ਉਹ ਦੇਸ਼ ਨੂੰ ਖਰਾਬ ਕਰਨ ਦੀ ਗੱਲਾਂ ਕਰਦੇ ਤੇ ਹੁਣ Channi ਸਾਹਿਬ ਕਰ ਰਹੇ।
मेरा ख्याल है कि प्राइम मिनिस्टर के बयान के ऊपर बयान दे दिया, इससे ज़्यादा मैं इसके ऊपर कुछ कहना नहीं चाहता।
प्राइम मिनिस्टर ने ये भी कहा है, कह रहे कि कांग्रेस जो है वो देश के प्रति जो है गलत सोच रखती है।
ये हमें देश प्रेम ना सिखाएं। ये बीजेपी वाले देश प्रेमी नहीं है, ये देश को बांटते हैं, देश को डिवीजन करते हैं, पोलराइज करते हैं। ये मेरे जैसा इंसान 10 साल हिंदुस्तान का झंडा पकड़ के देश की अगुवाई की है, हमें पता है कि देश प्रेम क्या होता है। इनसे हमें देश प्रेम सीखने की जरूरत नहीं है।
लेकिन पीएम का जो कहना है उससे ये लग रहा है कि कहीं ना कहीं जो कांग्रेस है, कांग्रेस को लेके उन्होंने ये कह रहे हैं कि
ਆਰਾਮ ਨਾਲ, ਆਰਾਮ ਨਾਲ।
प्राइम मिनिस्टर का मैंने कह दिया कि ये बिल्कुल तोड़ने की राजनीति है, जोड़ने की राजनीति इनकी नहीं है।
लेकिन उनके इस बयान से कांग्रेस को नुकसान भी तो होगा।
बिल्कुल नुकसान नहीं होगा, क्योंकि हमें देश प्रेम सिखाने की, हमें आरएसएस और बीजेपी से देश प्रेम नहीं सीखना। वो जैसा देश प्रेम है वो देश प्रेम नहीं है।